ਬਿਸਮਿਲ੍ਲਾਹਿਰ ਰਹਿਮਾਨ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ ਅੱਜ ਦੀ ਜਿਹੜੀ ਤੁਹਾਡੇ ਨਾਲ ਪ੍ਰੈਸ ਮਿਲਣੀ ਹੈ ਸਾਡੇ ਜਿਹੜੇ ਮਹਿਮਾਨ ਨੇ ਖਸੂਸੀ ਅੱਜ ਦੇ ਪੰਜਾਬ ਮਾਈਨੋਰਟੀ ਕਮਿਸ਼ਨ ਦੇ ਚੇਅਰਮੈਨ ਜਨਾਬ ਅਬਦੁਲ ਬਾਰੀ ਸਲਮਾਨੀ ਸਾਹਿਬ ਉਹ ਲੁਧਿਆਣਾ ਜਾਮਾ ਮਸਜਿਦ ਵਿਖੇ ਤਸ਼ਰੀਫ ਲੈ ਆਏ ਹੈ ਮਾਈਨੋਰਟੀ ਕਮਿਸ਼ਨ ਦੀ ਇੱਕ ਮੀਟਿੰਗ ਲੋਕਾਂ ਦੇ ਮਸਲੇ ਸੁਣਨ ਦੇ ਲਈ ਅੱਜ ਇੱਥੇ ਕੀਤੀ ਗਈ ਹੈ ਤੇ ਅਸੀਂ ਬੁਨਿਆਦੀ ਤੌਰ ਤੇ ਜਿਹੜੀਆਂ ਚਾਰ ਪੰਜ ਜ਼ਰੂਰਤਾਂ ਜਿਹੜੀਆਂ ਹੈ ਸਟੇਟ ਲੈਵਲ ਦੀਆਂ ਮੁਸਲਮਾਨਾਂ ਦੀਆਂ ਉਹ ਇਹਨਾਂ ਦੇ ਅੱਗੇ ਬੇਨਤੀ ਕੀਤੀ ਹੈ ਤਾਂ ਕਿ ਪੰਜਾਬ ਸਰਕਾਰ ਦੇ ਅੱਗੇ ਉਹਨਾਂ ਗੱਲਾਂ ਨੂੰ ਰੱਖ ਸਕਣ ਉਹਦੇ ਦੀ ਸਭ ਤੋਂ ਵੱਡਾ ਇੱਕ ਮਸਲਾ ਸੀਗਾ ਕਿ ਜਿਹੜੇ ਜਾਤੀ ਪ੍ਰਮਾਣ ਪੱਤਰ ਹੈ ਉਹ ਕਿਸੇ ਟੈਕਨੀਕਲ ਵਜੂਹਾਤ ਦੀ ਉਹ ਇਹਨਾਂ ਪਿਛਲੇ 10 ਸਾਲਾਂ ਤੋਂ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ ਉਹਨਾਂ ਤੇ ਪਾਬੰਦੀ ਲਾ ਦਿੱਤੀ ਗਈ ਸੀ ਕਿਸੇ ਇਲੈਕਸ਼ਨ ਪੀਰੀਅਡ ਦੇ ਦੌਰਾਨ ਤੇ ਅਸੀਂ ਉਹ ਬੇਨਤੀ ਕੀਤੀ ਕਿ ਇੱਕ ਤਾਂ ਉਹ ਪਾਬੰਦੀ ਜਿਹੜੀ ਹੈ ਪੰਜਾਬ ਸਰਕਾਰ ਹਟਾਵੇ ਦੂਸਰਾ ਕਬਰਸਤਾਨਾਂ ਦਾ ਜਿਹੜੇ ਨਾਜਾਇਜ਼ ਕਬਜ਼ੇ ਹੈ ਯਾ ਉਹਨਾਂ ਦੀ ਮਿਊਟੇਸ਼ਨ ਜਿਹੜੀ ਨਹੀਂ ਚੜਦੀ ਉਹਦੇ ਬਾਰੇ ਵੀ ਇਹਨਾਂ ਨੂੰ ਬੇਨਤੀ ਕੀਤੀ ਕਿ ਪੰਜਾਬ ਸਰਕਾਰ ਨੂੰ ਜਾ ਕੇ ਉਹਦੇ ਬਾਰੇ آگਾਹ ਕਰਨ ਤਾਂ ਕਿ ਕਬਰਸਤਾਨ ਜਿਹੜੇ ਹੈ ਉਹ ਜ਼ਰੂਰਤ ਦੇ ਮੁਤਾਬਕ ਜਿਹੜੇ ਹੈ ਮੁਸਲਮਾਨਾਂ ਕੋਲ ਬਹਾਲ ਹੋ ਸਕਣ ਤੀਸਰੀ ਸਭ ਤੋਂ ਵੱਡੀ ਮੰਗ ਜਿਹੜੀ ਵੀ ਲੁਧਿਆਣੇ ਦੀ ਹੈ ਕਿ ਲੁਧਿਆਣਾ 'ਚ ਤਕਰੀਬਨ 10 ਲੱਖ ਮੁਸਲਮਾਨਾਂ ਦੀ ਆਬਾਦੀ ਹੈ ਜਿੱਚ ਵੱਡੀ ਗਿਣਤੀ ਜਿਹੜੀ ਹੈ ਉਹ ਲੁਧਿਆਣੇ ਦੀ ਇੰਡਸਟਰੀ ਦੇ ਨਾਲ ਸੰਬੰਧ ਰੱਖਦੀ ਹੈ ਤੇ ਅਸੀਂ ਬੇਨਤੀ ਕੀਤੀ ਹੈ ਕਿ ਵੀ ਜਿਹੜੀ ਈਦਗਾ ਹੈ ਲੁਧਿਆਣਾ ਦੀ ਉਹ ਨਹੀਂ ਹੈ ਤੇ Eid ਦੀ ਨਮਾਜ਼ ਜਿਹੜੀ ਅਕਸਰ ਲੁਧਿਆਣੇ 'ਚ ਸੜਕਾਂ ਤੇ ਹੁੰਦੀ ਹੈ ਤੇ ਪੰਜਾਬ ਸਰਕਾਰ ਨੂੰ ਅਸੀਂ ਬੇਨਤੀ ਕੀਤੀ ਹੈ ਕਿ Eidਗਾਹ ਦੇ ਲਈ ਜਗ੍ਹਾ ਜਿਹੜੀ ਹੈ ਘੱਟੋ ਘੱਟ 10 ਏਕੜ ਜਗ੍ਹਾ ਕਿਸੇ ਵੀ ਆਊਟਰ ਸਾਈਡ ਤੇ ਲੁਧਿਆਣੇ ਦੇ ਜਿਹੜੇ ਵੀ ਐਂਟਰੀ ਪੁਆਇੰਟ ਹੈ ਉੱਥੇ ਦਿੱਤੀ ਜਾਵੇ ਤਾਂ ਕਿ Eid ਦੀ ਨਮਾਜ਼ ਜਿਹੜੇ ਹੈ ਸਾਰੇ ਮੁਸਲਮਾਨ ਇਤਮੀਨਾਨ ਦੇ ਨਾਲ ਉੱਥੇ ਪੜ ਸਕਣ ਉਹਦੇ ਨਾਲ ਨਾਲ ਲੁਧਿਆਣੇ 'ਚ ਤਕਰੀਬਨ तमाम ਲੋਕਾਂ ਨੂੰ ਕਮਿਊਨਿਟੀ ਸੈਂਟਰ ਜਿਹੜੇ ਹੈ ਸਰਕਾਰ ਨੇ ਦਿੱਤੇ ਤੇ ਲੇਕਿਨ ਹਜੇ ਤੱਕ ਜਿਹੜਾ ਹੈ ਉਹ ਮੁਸਲਮਾਨਾਂ ਦੇ ਲਈ ਕੋਈ ਇੱਕ ਵੀ ਕਮਿਊਨਿਟੀ ਸੈਂਟਰ ਜਿਹੜਾ ਹੈ ਉਹ ਨਹੀਂ ਬਣਾਇਆ ਗਿਆ ਪਿਛਲੀ ਕਿਸੇ ਸਰਕਾਰ ਨੇ ਇਸ ਵੱਲ ਤਵੱਜੋ ਨਹੀਂ ਦਿੱਤੀ ਉਹਦੇ ਬਾਰੇ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਮੁਸਲਮ ਕਮਿਊਨਿਟੀ ਸੈਂਟਰ ਦੇ ਲਈ ਘਟੋ ਘਟ 2 ਕਿੱਲੇ ਜਗ੍ਹਾ ਉਹਦੀ ਇਮਾਰਤ ਬਣਾਉਣ ਦੇ ਲਈ ਜਿਹੜੇ ਆ ਫੰਡ ਜਿਹੜੇ ਆ ਉਹ ਰਿਲੀਜ਼ ਕੀਤੇ ਜਾਣੇ ਚਾਹੀਦੇ ਆ ਕਿਉਂਕਿ ਮinority ਕਮਿਸ਼ਨ ਜਿਹੜਾ ਹੈ ਉਹ ਘੱਟ ਗਿਣਤੀਆਂ ਦੀਆਂ ਸਮੱਸਿਆਵਾਂ ਉਹਨਾਂ ਦੀ ਜ਼ਰੂਰਤਾਂ ਦੇ ਲਈ ਬਣਾਇਆ ਜਾਂਦਾ ਹੈ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਸ ਵਾਰ ਪੰਜਾਬ ਮinority ਕਮਿਸ਼ਨ ਦੇ ਚੇਅਰਮੈਨ ਉਹ ਸਾਡੇ ਵਿੱਚੋਂ ਨੇ ਤੇ ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਆ ਤੇ ਉਹ ਇਹਨਾਂ ਤੋਂ ਵੀ ਉਮੀਦ ਕਰਦੇ ਆ کہ یہ سارے مسئلے نے انہوں نے پہل کے آدھار کے اُتے حل کر بےنتی کردہ کہ نال گل کر uh, السلام علیکم رحمت اللہ وبرکاتہ بہت بہت شکریہ ساہی امام پنجاب مولانا محمد عثمان رحمانی صاحب جنہوں نے مرکو, uh, مجھ کو کو یہاں انوائٹ کیا جامع مسجد لدھیانہ میں اور آپ کے روبرو کرایا میں آپ سے بتانا چاہوں گا ہماری سرکار عام آدمی عام آدمی کی جو سرکار ہے عام پنجاب کی جو سرکار مینورٹیز کے لیے جو کام کر رہی ہے تو ایک قابل تعریف ہے کیونکہ ہمارے پنجاب کے اندر ایک آ, ملیر کوٹلا کو چھوڑ کر کہیں پہ کمیونٹی ہال نہیں پرووائڈ کرایا کسی بھی سرکار نے پر اس سرکار میں میرے کو اگر رسپانسبلٹی ملی ہے تو میری کوشش ہے جیسے ہم نے جالندر میں ایک پچیس سو تین ہزار گز کے قریب جگہ ریزرو کرائی ہے اور اس پہ وہاں ہمارا کام انشاءاللہ بہت جلدی سٹارٹ ہو جائے گا کمیونٹی ہال کے لیے اور یہی سلسلہ جالندر کے لیے ہی نہیں میں پورے پنجاب کے لیے میری کوشش ہے ہر شہر میں ایک کمیونٹی ہال ہر جگہ ہو کیونکہ اس کی ضروریات بھی ہے کیونکہ آبادی ہمارے مسلم سماج کی ہر شہر میں بہت زیادہ ہے ضروریات بھی ہیں اور مولانا ہمارے عثمان صاحب کی جو ڈیمانڈ ہے وہ ایک سماج کے لیے اور سماج کی بھلائی کے لیے تو میں ان کے ساتھ مل کر لدھیانہ میں جہاں بھی میری ضرورت ہوگی جہاں بھی جو ہمارے منورٹیز کے کام ہوں گے انشاءاللہ ان کو میں پورا کرانے کی سرکار سے مانگ کر کے کرانے کی کوشش کروں گا بہت مسئلہ رہا ਅਕਸਰ ਇਹ ਗੱਲ ਦੇਖੀ ਜਾਂਦੀ ਆ ਕਿ ਜਿਹੜੀ ਮૈયਤ ਹੁੰਦੀ ਆ ਡੈੱਡ ਬੋਡੀ ਉਸ ਦੀ ਬੇਹਰਮਤੀ ਤੱਕ ਹੋਈ ਆ ਉਹਦੇ ਵਾਸਤੇ ਐਜ਼ ਅ ਮਾਈਨੋਰਿਟੀ ਕਮਿਸ਼ਨ ਚੇਅਰਮੈਨ ਤੁਸੀਂ ਸਰਕਾਰ ਨੂੰ ਕੀ ਤਜਵੀਜ਼ ਕਰੋਗੇ ਤੇ ਕੀ ਐਕਸ਼ਨ ਹੈ ਦੇਖੋ ਸਰਕਾਰ ਨੂੰ ਮੈਂ ਤਜਵੀਜ਼ ਕਿਆ ਮੰਗ ਹੀ ਕਰਾਂਗੇ ਸਰਕਾਰ ਤੋਂ ਇਹ ਹੀ ਮੰਗ ਕਰਾਂਗੇ ਜਿੱਥੇ ਜਿੱਥੇ ਆਪਣੀ ਕਬਰਸਤਾਨ ਪੂਰੇ ਪੰਜਾਬ 'ਚ ਪਏ ਆ ਬਹੁਤ ਕਬਰਸਤਾਨ ਏਦਾਂ ਦੇ ਆ ਜੋ ਲੋਕਾਂ ਨੇ ਕਬਜ਼ੇ ਹੋਏ ਆ ਉਹਨਾਂ ਦੀ ਕਬਜ਼ਾ ਮੁਕਤ ਕਰਾਰ ਕੇ ਸਾਨੂੰ ਦੇਣ ਤੇ ਉਹਨਾਂ ਦੀ ਚਾਰ ਦੀਵਾਰੀ ਤੇ ਸਾਡੇ ਅੰਦਰ ਚਾਰ ਦੀਵਾਰੀ ਕਰਾਣ ਇਹ ਹੀ ਕੋਸ਼ਿਸ਼ ਹੋਗੀ ਔਰ ਹੋ ਵੀ ਰਹੀ ਹੈ ਕੰਮ ਚੱਲ ਵੀ ਰਿਹਾ ਕਿਉਂਕਿ ਪਹਿਲੀ ਵਾਰੀ ਇਸ ਸਰਕਾਰ ਚ ਵੱਖਬੋਰਡ ਵੱਲੋਂ ਜੋ ਕੰਮ ਕੀਤੇ ਗਏ ਆ ਬਹੁਤ ਕਬਜ਼ੇ ਮੁਕਤ ਕਰਾਏ ਗਏ ਆ ਕਈ ਕਈ ਜਗ੍ਹਾ 5-6 ਜਗ੍ਹਾ ਜਿਹੜੇ ਕਬਜ਼ੇ ਸੀ ਮੈਂ ਖੁਦ ਹੱਲ ਕਰਾਏ ਆ ਉਹ ਆਪਣੇ ਕਬਜ਼ੇ ਛੜਾਏ ਆ ਤੇ ਆਪਣੇ ਮੁਸਲਮਾਨ ਭਰਾ ਜਿਹੜੇ ਆਂ ਉੱਤੇ ਕਮੇਟੀਆਂ ਆ ਗਈਆਂ ਉਹਨਾਂ ਦੇ ਹਵਾਲੇ ਕੀਤੇ ਗਏ ਆ ਜਿੱਤਾ ਆਪਣੇ ਰਾਜਪੂ ਰਾਜਪੁਰੇ ਚ ਇੱਕ ਗਰਾਂਜ ਚ ਇੱਕ ਆਪਣਾ ਉੱਤੇ ਸੰਗਰੂਰ ਡਿਸਟ੍ਰਿਕਟ ਚ ਪੰਜ ਛੇ ਜਗ੍ਹਾ ਆਪਣੇ ਕਰਾਇਆ ਔਰ ਮੇਰੀ ਕੋਸ਼ਿਸ਼ ਇਹ ਹੈ ਜਿਤੇ ਜਿਤੇ ਮੈਨੂੰ ਪਤਾ ਲੱਗ ਰਿਹਾ ਹਾਂ ਭਾਈ ਉੱਤੇ ਇਸ਼ੂ ਆ ਤੇ ਇਨਸ਼ਾਅੱਲਾ ਮੈਂ ਖੁਦ ਪਹੁੰਚ ਆਪਣੀ ਬਣਾਉਣਾ ਮੈਂ ਖੁਦ ਚਾਹਣਾ ਮੈਂ ਉੱਤੇ ਪਹੁੰਚਾਂ ਤੇ ਅਗਰ ਕੋਈ ਸਮੱਸਿਆ ਹੈਗੀ ਹੈ ਕੋਈ ਕਬਜ਼ਾ ਹੈਗਾ ਉਹਨੂੰ ਹਲਕਰਾ ਕਰ ਮੈਂ ਸੋਲਕਰਾ ਕੇ ਦੇਖ ਕੋਰ ਵੱਡਾ ਮਸਲਾ ਜਾਤੀ ਸਰਟੀਫਿਕੇਟ ਦਾ ਕਿਉਂਕਿ ਜੇਕਰ OBC ਜਾਤੀ ਦੇ ਸਰਟੀਫਿਕੇਟ ਦੀ ਗੱਲ ਕਰੀਏ ਉਹ ਸਾਰੇ ਇੰਡੀਆ ਦੇ ਵਿੱਚ ਚੱਲ ਰਿਹਾ ਪੰਜਾਬ ਦੇ ਵਿੱਚ ਕੁਝ ਇੱਕ ਮੁਸਲਮਾਨਾਂ ਦੀ ਇਹੋ ਜਿਹੀਆਂ ਜਾਤੀਆਂ ਨੇ ਜਿਨ੍ਹਾਂ ਨੂੰ ਅੱবি ਸਚੂਬਾਰ ਕੀਤਾ ਗਿਆ ਹੈ ਇਹਦਾ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਸਟੂਡੈਂਟਸ ਨੂੰ ਚੱਲਣਾ ਪੈ ਰਿਹਾ ਉਹਨਾਂ ਨੂੰ ਐਡਮਿਸ਼ਨ ਨਹੀਂ ਮਿਲਦੇ ਜੌਬਸ ਉਹਨਾਂ ਨੂੰ ਨਹੀਂ ਉਹਦੇ ਵਾਸਤੇ ਤੁਸੀਂ ਕੀ ਨਹੀਂ OBC OBC ਦਾ ਜਿਹੜਾ ਤੁਸੀਂ ਦੱਸ ਰਹੇ ਹੋ OBC ਦੇ ਸਰਟੀਫਿਕੇਟ ਬਣਦੇ ਆ OBC ਦੇ ਸਰਟੀਫਿਕੇਟ ਬਣਦੇ ਆ ਐਦਾਂ ਹੁੰਦਾ ਹੈ ਜਿੱਦਾਂ ਆਪਾਂ ਜਿੱਦਾਂ ਕੋਈ ਜ਼ਿਲ੍ਹਾ ਆ ਵਾ ਜੀ ਜੁਲਾ ਹੈ ਕੋਈ ਸਲਮਾਨ ਇਹ ਅਨਸਰ ਇਹ ਉਹਨਾਂ ਦੇ ਨਾਮ ਤੋਂ ਨਹੀਂ ਬਣਦੇ ਪਰ OBC ਦੇ ਜਿਹੜੇ ਅੰਡਰ ਆਂਦੇ ਆ ਭਾਵੇਂ ਇਸ ਚ ਜੁਲਾ ਹੈ ਕੋਈ ਅਨਸਰ ਇਹ ਉਹਨਾਂ ਤੇ ਸਾਰੇ ਸਰਟੀਫਿਕੇਟ ਬਣਦੇ ਆ ਕਿ ਲੋਕਾਂ ਨੂੰ ਕਿੰਨੀ ਪਰ ਹਾਂ ਕਿੱਥੇ ਕਿਤੇ ਕਿੰਨਾ ਕਿੰਨੇ ਕਿਤੇ ਪਰੇਸ਼ਾਨੀਆਂ ਉਹ ਮੈਂ ਸੁਣੀ ਆ ਉਹ ਮੇਰੇ ਕੋਲ ਵੀ ਕੰਪਲੇਂਟਾਂ ਆਈਆਂ ਜਿਹੜੇ ਇੱਕ ਜਾਤੀ ਦੇ ਆਧਾਰ ਤੋਂ ਜਿਹੜੇ ਬਣਦੇ ਬਣਦੇ ਹੁੰਦੇ ਸੀ ਪਹਿਲਾਂ ਉਹ ਨਹੀਂ ਬਣਦੇ ਆ ਉਹਨਾਂ ਦੀ ਕੋਸ਼ਿਸ਼ ਕਰੂੰਗਾ ਮੈਂ ਸਰਕਾਰ ਨੂੰ ਅਪੀਲ ਕਰਾਂਗਾ ਹਾਂ ਭਾਈ ਇਹ ਇਸ਼ੂ ਕਰੇ ਜਾਣ ਇਹਦਾ ਨੋਟੀਫਿਕੇਸ਼ਨ ਤੇ ਇਹਨਾਂ ਦੇ ਜਿਹੜੀ ਮੰਗ ਹੈਗੀ ਆ ਜਿਹੜੀ ਸਮੱਸਿਆ ਹੈਗੀ ਉਹ ਦੂਰ ਹੋ ਚਾਲ ਤੇ ਕਮਲੇ ਹੋਰ ਕੁਝ ਕਹਿਣਾ ਚਾਹੋਗੇ ਸਰ ਸਰ ਆਪਨੇ ਪਿਛਲੇ ਜਿਹੜੇ ਜਲਸਾ ਮੈਂ ਐਲਾਨ ਕੀਤਾ ਤਾਂ ਕਿ ਯਹਾਂ ਤੇ ਜੋ ਮਦਰਸਾ ਹੈ ਉਸ ਕੋ ਮਾਈਨੋਰਟੀ ਹਾਂ ਮੈਂ ਉਹ ਵੀ ਬਤਾਨਾ ਚਾਹਾਂਗਾ ਉਸਕੇ ਲਈ ਕੀ ਆਪਨੇ ਕੀ ਪ੍ਰੋਸੀਜਰ ਉਸਕੇ ਲਈ ਪ੍ਰੋਸੀਜਰ ਇਹ ਹੈ ਮੈਂ ਮੀਡੀਆ ਕੇ ਮੇਰੇ ਭਰਾ ਬੈਠੇ ਨੇ ਤੁਹਾਡੇ ਮਾਧਿਅਮ ਤੋਂ ਮੈਂ ਕਹਿਣਾ ਚਾਹਨਾ ਪੂਰੇ ਪੰਜਾਬ ਤੋਂ ਜਿਹੜੇ ਮੰਦਰਸੇ ਸਾਡੇ ਚੱਲ ਰਹੇ ਆ ਜਿਹੜੇ ਉਰਦੂ ਪੜ੍ਹਾਉਂਦੇ ਆ ਕੁਰਾਨ ਸ੍ਰੀਫ ਜਿਹੜੀ ਤਾਲੀਮ ਆਪਣੀ ਇਸਲਾਮਿਕ ਹੈਗੀ ਆ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹਨਾ اپنی ایک تو ہر ایک مدرسے 'ਚ ਪੰਜਾਬੀ ਲਾਗੂ ਕਰਨ ਪੰਜਾਬੀ ਜ਼ਰੂਰ ਭਾਣ ਪੰਜਾਬੀ ਪੜ੍ਹਾਉਂਗੇ ਤੇ ਪੰਜਾਬੀ ਕਲਚਰ ਦਾ ਤਾਂ ਹੀ ਪਤਾ ਲੱਗ ਸਕਦਾ ਸਾਨੂੰ ਸਾਡੇ ਬੱਚੇ ਪੜ੍ਹੋਗੇ ਕਿਉਂਕਿ ਨਾਲੇ ਦੂਜੇ ਕਲਚਰ ਦਾ ਤਾਂ ਪਤਾ ਲੱਗਣਾ ਹੀ ਲੱਗਣਾ ਜਿਹੜੀ ਜਿੱਦਾ ਸਰਕਾਰਾਂ ਜੋਬ ਦੇਣੀਆਂ ਸਾਡੇ ਬੱਚੇ ਵੀ ਅੱਗੇ ਆ ਕੇ ਜੋਬ ਲਓਗੇ ਤੇ ਹਰ ਇੱਕ ਫੀਲਚੇ ਕੰਮ ਕਰਨਗੇ ਤੇ ਨਾਲੇ ਇੱਕ ਔਰ ਮੇਰੀ ਅਪੀਲ ਵੀ ਹੈਗੀ ਆ ਜੋ ਮਦਰਸੇ ਚ ਚਲਦੇ ਆ ਉਹਨਾਂ ਦੇ ਉਹਨਾਂ ਨੂੰ ਆਪਣੀ ਇਸ ਸਕੀਮ ਹੈਗੀ ਸਰਕਾਰ ਵੱਲੋਂ ਜਿਹੜੀ ਮਿਨੋਰਟੀ ਨੂੰ ਆਪਾ ਪ੍ਰੋਵਾਈਡ ਕਰਾਨੀ ਹੈ ਸਰਕਾਰ ਕਿ ਜਿੱਦਾਂ ਮੰਦਰਸੇ ਹੁੰਦੇ ਆ ਉਹਨਾਂ 'ਚ ਅਗਰ ਆਪਾਂ ਮੰਦਰਸਾ ਚਲਾ ਰਹੇ ਹਾਂ ਕੋਈ ਉੱਚਾ ਅਗਰ ਕੋਈ ਮੋਲ ਵੀ ਰੱਖਦੇ ਆ ਉਹਦੀ ਤਨਖਾਹ ਪ੍ਰੋਵਾਈਡ ਆਪ ਖੁਦ ਕਰਾਨੇ ਆ ਜੀ ਨਾ ਕਿ ਕੋਈ ਕਰਾਨਾ ਪਰ ਉਹਦੀ ਸਕੀਮ ਇਦਾਂ ਦੀ ਹੈਗੀ ਅਗਰ ਮੇਰੇ ਕੋ ਆਪਣੇ ਮੰਦਰਸਾ ਦੇ ਸਾਰੇ ਡਾਕੂਮੈਂਟ ਲੈ ਕੇ ਮੇਰੇ ਕੋਲ ਆਫਿਸ ਆਉਂਗੇ ਕ ਆਪਣੀ ਐਪਲੀਕੇਸ਼ਨ ਦੇਉਂਗੇ ਮੈਂ ਸਰਕਾਰ ਨੂੰ ਭੇਜੂਗਾ ਉਹ ਕਨਵਰਟ ਹੋ ਜੂਗੇ ਮਿਨੋਰਟੀ 'ਚ ਉਹ ਉਹ ਦੇਣਾ ਸਾਨੂੰ ਬਹੁਤ ਸੂਲੀ ਤੇ ਮਿਲੋਗੇ ਜਿੱਦਾਂ ਆਪਣੇ ਬੱਚੇ ਆ ਬੱਚਿਆਂ ਨੂੰ ਜਿਹਦਾ ਮੈਂ ਹਿੰਦੀ ਜਿਹਾ ਮੈਂ ਬੱਜੀ ਫੇ ਜੋ ਮਿਲਦੇ ਆ ਬੱਚਿਆਂ ਨੂੰ ਤੇ ਉਹ ਮਿਲੋਗੇ ਤੇ ਜਿਹੜੇ ਆਪਣੇ ਟੀਚਰ ਹੈਗੇ ਆ ਬਹੁਤ ਉੱਥੇ ਬਹੁਤ ਸਹੂਲਤਾਂ ਹੈਗੇ ਜਿਹੜੀ ਆਪਣੀ ਸਰਕਾਰ ਪ੍ਰੋਵਾਈਡ ਕਰਾਉਣੀ ਹੈ ਉਹ ਸਹੂਲਤ ਉਹਦੋਂ ਮਿਲਨੀ ਸਟਾਰਟ ਹੋਊਗੀ ਪਰ ਉਹ ਕਰਨਾ ਪੈਣਾ ਉਹ ਆਣਾ ਪੈਣਾ ਅਪਲੀਕੇਸ਼ਨ ਦੇਣੀ ਪੈਣੀ ਆ ਤੇ ਪੰਜਾਬੀ ਉੱਥੇ ਫਿਰ ਮੈਂ ਉਹੀ ਕਹਿ ਰਿਹਾ ਪੰਜਾਬੀ ਪੜਾਈ ਲਾਗੂ ਕਰਨੀ ਪੈਣੀ ਆ ਜ਼ਰੂਰੀ ਹਰ ਇੱਕ ਮੰਦਰ ਸੇ ਮੈਂ ਇਹੀ ਪੀਲ ਕਰਨੀ ਚਾਹੁੰਦਾ ਹਾਂ ਕਿ ਜਿੱਥੇ ਆਵਾਜ਼ੀ ਪਾਰਟੀ ਦਿੱਲੀ ਦੇ ਵਿੱਚ ਐਲਾਨ ਕੀਤਾ ਜਿੰਨੇ ਵੀ ਉੱਥੇ ਧਾਰਮਿਕ ਸਥਾਨਵੇਂ ਮੌਜੇ ਸਭ ਨੂੰ ਸੈਲਰੀ ਦਿੱਤੀ ਜੋ ਪੰਜਾਬ 'ਚ ਵੀ ਇਸ ਤਰ੍ਹਾਂ ਦੀ ਕੋਈ ਡਿਮਾਂਡ ਕਰੇਂਗੇ ਤੁਸੀਂ ਉਹਨਾਂ ਤੋਂ ਜਿਵੇਂ ਸਰਕਾਰ ਇੱਥੇ ਆਵਾਜ਼ੀ ਪਾਰਟੀ ਦੀ ਆ ਉੱਥੇ ਉਹਨਾਂ ਨੇ ਕੀਤਾ ਰਾਨ ਵੀ ਇੱਥੇ ਵੀ ਕੁਝ ਇਸ ਤਰ੍ਹਾਂ ਹੋਵੇ। ਇਨਸ਼ਾਅੱਲਾ ਕੋਸ਼ਿਸ਼ ਕਰਾਂਗੇ ਉਸ ਵਿੱਚ। ਬਿਲਕੁਲ ਰੱਖਾਂਗੇ ਸਰਕਾਰ ਕੇ ਸਾਹਮਣੇ।